ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਦੇ ਹੱਲ ਛੁਪੇ ਹਨ। ਸਾਡੇ ਕਈ ਸਵਾਲਾਂ ਦੇ ਜਵਾਬ ਸਾਨੂੰ ਅੱਜ ਦੀ ਵੀਡੀਓ ਦੇ ਵਿੱਚ ਮਿਲਣੇ ਹਨ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹੈ। ਸੰਗਤ ਜੀ, ਇਸ ਸਾਖੀ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਸ ਸਾਖੀ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਸਾਖੀ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਿੱਖ ਹੋਇਆ, ਜਿਸ ਦਾ ਨਾਮ ਲਿਖਤ ਦੇ ਵਿੱਚ ਭਾਈ ਲਾਲ ਸਿੰਘ ਜੀ ਆਇਆ ਹੈ। ਕਹਿੰਦੇ ਲਾਲ ਸਿੰਘ ਜੀ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸੋਨਾ ਦਿੱਤਾ। ਕਹਿੰਦੇ ਕਿ ਇਸ ਦੇ ਸ਼ਸਤਰ ਬੜੇ ਸੋਹਣੇ ਤਿਆਰ ਕਰਦੇ। ਤੇ ਕਹਿੰਦੇ ਇੱਕ ਵਾਰ ਲਾਲ ਸਿੰਘ ਜੀ ਦੇ ਮਨ ਦੇ ਵਿੱਚ ਇਹ ਖਿਆਲ ਆਇਆ, ਕਿਉਂ ਨਾ ਮੈਂ ਕਲਗੀਧਰ ਪਾਤਸ਼ਾਹ ਜੀ ਦੇ ਲਈ ਇੱਕ ਢਾਲ ਤਿਆਰ ਕਰਾਂ। ਤੇ ਕਹਿੰਦੇ ਬਸ ਲਾਲ ਸਿੰਘ ਨੇ ਬੜੀ ਹੀ ਭਾਵਨਾ ਦੇ ਨਾਲ, ਪਿਆਰ ਦੇ ਨਾਲ, ਬੜੀ ਮਿਹਨਤ, ਬੜੀ ਤਾਕਤ ਦੇ ਨਾਲ ਇੱਕ ਢਾਲ ਤਿਆਰ ਕਰ ਦਿੱਤੀ। ਢਾਲ ਬੜੀ ਸੋਹਣੀ ਮਜ਼ਬੂਤ ਬਣੀ ਤੇ ਲਿਆ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤੀ। ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉਹ ਢਾਲ ਰੱਖ ਕੇ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਇਹ ਭੇਟਾ ਮੈਂ ਆਪ ਜੀ ਦੇ ਲਈ ਲੈ ਕੇ ਆਇਆ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲਾਲ ਸਿੰਘ ਦੇ ਵੱਲੋਂ ਭੇਟਾ ਕੀਤੀ, ਉਹ ਢਾਲ ਚੁੱਕੀ ਅਤੇ ਚੁੱਕ ਕੇ ਕਹਿਣ ਲੱਗੇ, ਲਾਲ ਸਿੰਘ ਜੀ, ਇਹ ਢਾਲ ਤਾਂ ਬੜੀ ਸੋਹਣੀ ਅਤੇ ਮਜ਼ਬੂਤ ਬਣੀ ਹੈ। ਕਹਿੰਦੇ ਬਸ ਕਲਗੀਧਰ ਪਾਤਸ਼ਾਹ ਜੀ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ, ਲਾਲ ਸਿੰਘ ਜੀ ਦਾ ਤੇ ਆਪਣੇ ਵੱਲ ਲਾਲ ਸਿੰਘ ਜੀ ਦਾ ਤੇ ਆਪਣੇ ਵਾਲਾ ਹਾਲ ਹੋ ਗਿਆ, ਜਿਵੇਂ ਆਪਾਂ ਨਹੀਂ ਕਰਦੇ ਕਿ ਕੋਈ ਸਾਡੀ ਜਰਾ ਜਿੰਨੀ ਵੀ ਤਾਰੀਫ ਕਰ ਦੇਵੇ, ਅਗਲਾ ਭਾਵੇਂ ਸਾਡੀ ਤਾਰੀਫ ਦੇ ਵਿੱਚ ਇੱਕ ਸ਼ਬਦ ਵੀ ਕਵੇ, ਅੱਗੋਂ ਅਸੀਂ ਆਪਣੇ ਹੀ ਮੂੰਹੋਂ ਮਿੱਠੂ ਬਣਨਾ ਸ਼ੁਰੂ ਕਰ ਦਿੰਦੇ ਹਾਂ, ਆਪਣੀਆਂ ਤਾਰੀਫਾਂ ਆਪ ਹੀ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਅਸੀਂ ਕਹਿ ਦਿੰਦੇ ਹਾਂ ਕਿ ਮੇਰੇ ਹੱਥਾਂ ਦੇ ਵਿੱਚ ਤਾਂ ਜਾਦੂ ਹੈ, ਮੈਂ ਜਿਸ ਵੀ ਕੰਮ ਨੂੰ ਹੱਥ ਪਾ ਲਵਾਂ ਮੇਰੇ ਵਰਗਾ ਹੋਰ ਕੋਈ ਵੀ ਇੱਦਾਂ ਦਾ ਕੰਮ ਕਰ ਨਹੀਂ ਸਕਦਾ, ਮੈਂ ਫਲਾਣਾ ਕੰਮ ਵੀ ਇਸੇ ਤਰ੍ਹਾਂ ਕੀਤਾ। ਤੇ ਆਪਣੀਆਂ ਤਾਰੀਫਾਂ ਅਸੀਂ ਆਪ ਹੀ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਬਸ ਸਾਧ ਸੰਗਤ ਉਸੇ ਹੀ ਤਰ੍ਹਾਂ ਲਾਲ ਸਿੰਘ ਜੀ ਦੇ ਨਾਲ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮੂੰਹੋਂ ਆਪਣੀ ਤਾਰੀਫ ਸੁਣੀ ਤੇ ਹਉਮੈ ਦਾ ਪਾਰਾ ਉਸਦੇ ਸਿਰ ਤੇ ਚੜ੍ਹ ਕੇ ਬੋਲਣ ਲੱਗਾ। ਕਹਿੰਦਾ ਸਿੱਧਾ ਹੀ ਕਲਗੀਧਰ ਪਾਤਸ਼ਾਹ ਜੀ ਨੂੰ ਹਾਂਜੀ ਪਾਤਸ਼ਾਹ, ਢਾਲ ਬੜੀ ਸੋਹਣੀ ਹੈ ਅਤੇ ਮਜ਼ਬੂਤ ਬਣੀ ਹੈ, ਕਿਉਂਕਿ ਲਾਲ ਸਿੰਘ ਜਿਹੜੀ ਚੀਜ਼ ਨੂੰ ਵੀ ਹੱਥ ਪਾ ਦੇਵੇ ਉਹ ਚੀਜ਼ ਦੇ ਵਿੱਚ ਜਾਨ ਪੈ ਜਾਂਦੀ ਹੈ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ, ਅੱਛਾ, ਕਹਿ ਤਾਂ ਤੂੰ ਸੱਚ ਹੀ ਰਿਹਾ ਏ, ਤੇਰੀ ਬਣੀ ਢਾਲ ਸੱਚਮੁੱਚ ਬੜੀ ਸੋਹਣੀ ਹੈ ਤੇ ਮਜ਼ਬੂਤ ਹੈ। ਕਹਿੰਦੇ ਅੱਗੋਂ ਲਾਲ ਸਿੰਘ ਫਿਰ ਸ਼ੁਰੂ ਹੋ ਗਿਆ ਤੇ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਇਹ ਢਾਲ ਇੰਨੀ ਮਜ਼ਬੂਤ ਹੈ, ਇਹਦੇ ਵਿੱਚੋਂ ਕੋਈ ਵੀ ਗੋਲੀ ਪਾਰ ਨਹੀਂ ਹੋ ਸਕਦੀ। ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਵਾਕਿਆ ਗੱਲ ਤਾਂ ਤੇਰੀ ਸਹੀ ਲੱਗਦੀ ਹੈ। ਕਹਿੰਦੇ ਕਿ ਇੰਜ ਕਰ ਕਿ ਇੱਕ ਵਾਰ ਇਹ ਢਾਲ ਤੂੰ ਆਪਣੇ ਨਾਲ ਕਰ ਲੈ ਜਾਂ ਇਹਨੂੰ ਹੋਰ ਮਜ਼ਬੂਤ ਕਰ ਲੈ, ਕਿਉਂਕਿ ਕੱਲ੍ਹ ਨੂੰ ਆਪਾਂ ਤੇਰੀ ਇਸ ਢਾਲ ਦੇ ਉੱਤੇ ਨਿਸ਼ਾਨਾ ਲਾ ਕੇ ਦੇਖਾਂਗੇ ਅਤੇ ਢਾਲ ਦੇ ਪਿੱਛੇ ਤੂੰ ਖੜ੍ਹਾ ਹੋਵੇਂਗਾ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਭਰੇ ਦੀਵਾਨ ਦੇ ਵਿੱਚ ਇਹ ਗੱਲ ਕਹਿ ਦਿੱਤੀ ਤਾਂ ਭਾਈ ਲਾਲ ਸਿੰਘ ਜੀ ਨੇ ਸਿਰ ਚੜ੍ਹਿਆ ਹਉਮੈ ਦਾ ਪਾਰਾ ਇੱਕਦਮ ਥੱਲੇ ਆ ਗਿਆ, ਪਰ ਇਹਦੇ ਮਨ ਦੇ ਵਿੱਚ ਕੁਝ ਵੀ ਸਮਝ ਨਹੀਂ ਲੱਗੀ ਕਿ ਮੈਂ ਹੁਣ ਅੱਗੋਂ ਕੀ ਬੋਲਾਂ, ਕਿਉਂਕਿ ਪਤਾ ਲੱਗ ਗਿਆ ਕਿ ਮੇਰੇ ਤੋਂ ਗਲਤੀ ਬਹੁਤ ਵੱਡੀ ਹੋ ਗਈ ਹੈ। ਸੇਵਾ ਤਾਂ ਬੜੇ ਪਿਆਰ ਦੇ ਨਾਲ ਕੀਤੀ ਸੀ, ਪਰ ਨਾਲ ਹਉਮੈ ਵੀ ਚੁੱਕ ਲਈ, ਇਹ ਗਲਤੀ ਮੈਨੂੰ ਬੜੀ ਭਾਰੀ ਪੈਣੀ ਹੈ। ਕਹਿੰਦੇ ਕੁਝ ਬੋਲ ਹੀ ਨਾ ਸਕਿਆ ਤੇ ਬਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕਹਿਣ ਤੇ ਢਾਲ ਚੁੱਕ ਲਈ ਅਤੇ ਆਪਣੇ ਘਰ ਨੂੰ ਚਲਿਆ ਗਿਆ। ਕਹਿੰਦੇ ਜਦ ਘਰ ਨੂੰ ਪਹੁੰਚਿਆ ਤਾਂ ਉਹਦੀ ਪਤਨੀ ਨੇ ਦੇਖਿਆ ਕਿ ਢਾਲ ਹੱਥ ਦੇ ਵਿੱਚ ਫੜੀ ਇਹ ਵਾਪਸ ਆ ਰਿਹਾ ਹੈ। ਕਹਿੰਦੇ ਪਤਨੀ ਕਹਿਣ ਲੱਗੀ, ਕੀ ਗੱਲ ਹੋਈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੁਹਾਡੀ ਇਹ ਭੇਟਾ ਪ੍ਰਵਾਨ ਨਹੀਂ ਕੀਤੀ? ਕਹਿੰਦੇ ਲਾਲ ਸਿੰਘ ਉੱਚੀ ਉੱਚੀ ਰੋਣ ਲੱਗਾ ਤੇ ਕਹਿਣ ਲੱਗਾ, ਭਗਵਾਨ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਮੇਰੀ ਇਹ ਸੇਵਾ, ਮੇਰੀ ਇਹ ਭੇਟਾ ਪ੍ਰਵਾਨ ਕਰ ਲਈ ਸੀ, ਪਰ ਮੇਰੀ ਹਉਮੈ ਨੇ ਮੇਰੀ ਇਹ ਸੇਵਾ, ਮੇਰੀ ਇਹ ਭੇਟਾ ਪ੍ਰਵਾਨ ਨਹੀਂ ਹੋਣ ਦਿੱਤੀ। ਕਹਿੰਦੇ ਇਹ ਕਹਿ ਕੇ ਲਾਲ ਸਿੰਘ ਜੀ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਕਿ ਮੇਰੇ ਤੋਂ ਆਹ ਗਲਤੀ ਹੋ ਗਈ ਹੈ। ਕਹਿੰਦੇ ਲਾਲ ਸਿੰਘ ਜੀ ਦੀ ਪਤਨੀ ਬੜੀ ਹੀ ਸੂਝਵਾਨ ਤੇ ਸਿਆਣੀ ਬੀਬੀ ਸੀ ਅਤੇ ਵੱਡੀ ਗੱਲ ਗੁਰੂ ਘਰ ਦੇ ਉੱਤੇ ਪੂਰੀ ਸ਼ਰਧਾ ਰੱਖਣ ਵਾਲੀ। ਉਹ ਆਪਣੇ ਪਤੀ ਨੂੰ ਕਹਿਣ ਲੱਗੀ, ਸਰਦਾਰ ਜੀ, ਗਲਤੀ ਤਾਂ ਸੱਚਮੁੱਚ ਤੁਸੀਂ ਬਹੁਤ ਹੀ ਵੱਡੀ ਕਰ ਗਏ ਹੋ, ਪਰ ਹੁਣ ਤੁਸੀਂ ਰੋਵੋ ਨਾ, ਇੱਕੋ ਹੀ ਰਸਤਾ ਹੈ ਸਾਡੇ ਕੋਲ, ਇਹ ਪੂਰੀ ਰਾਤ ਸਾਡੇ ਕੋਲ ਬਚੀ ਹੈ, ਅਸੀਂ ਪੂਰੀ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰ ਲਵਾਂਗੇ। ਕਹਿੰਦੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਜਾਓ ਤੁਸੀਂ ਸੰਗਤ ਨੂੰ ਘਰ ਬੁਲਾ ਕੇ ਲੈ ਆਓ। ਕਹਿੰਦੇ ਬੀਬੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਸੰਗਤ ਰੂਪੀ ਨਾਮ ਜਪਿਆ, ਕੀਰਤਨ ਕੀਤਾ, ਬਾਣੀ ਪੜ੍ਹੀ ਤੇ ਅਰਦਾਸਾਂ ਬੇਨਤੀਆਂ ਕੀਤੀਆਂ। ਸਾਰੀ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਤੀ ਪਤਨੀ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ, ਕੱਲ੍ਹ ਤੁਹਾਡੇ ਸਿੱਖ ਦਾ ਬੜਾ ਹੀ ਔਖਾ ਪਰਚਾ ਪੈਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਿੱਖ ਦੀ ਲਾਜ ਰੱਖ ਲਓ। ਉਹਦੇ ਅੱਗੇ ਹੀ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਇਸ ਪਰਚੇ ਦੇ ਵਿੱਚੋਂ ਪਾਸ ਕਰਾ ਦੇਣਾ। ਕਹਿੰਦੇ ਪੂਰੀ ਰਾਤ ਨਾਮ ਜਪਿਆ, ਅਰਦਾਸਾਂ ਬੇਨਤੀਆਂ ਕੀਤੀਆਂ। ਅਗਲਾ ਦਿਨ ਹੋਇਆ ਤਾਂ ਭਾਈ ਲਾਲ ਸਿੰਘ ਜੀ ਆਪਣੀ ਢਾਲ ਚੁੱਕ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਏ। ਢਾਲ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਕੇ ਨਮਸਕਾਰ ਕੀਤੀ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਲਾਲ ਸਿੰਘ ਜੀ, ਅਸੀਂ ਤੇਰੀ ਹੀ ਉਡੀਕ ਕਰ ਰਹੇ ਸਾਂ। ਇਹ ਢਾਲ ਨੂੰ ਰੱਖੋ ਨਾ, ਇਹ ਢਾਲ ਨੂੰ ਚੁੱਕੋ। ਚਲੋ ਤੁਹਾਡੀ ਤਾਂ ਵੀ ਮਜ਼ਬੂਤੀ ਚੈੱਕ ਕਰੀਏ, ਇਹਦੇ ਉੱਤੇ ਨਿਸ਼ਾਨਾ ਲਾ ਕੇ ਦੇਖਦੇ ਹਾਂ। ਕਹਿੰਦੇ ਲਾਲ ਸਿੰਘ ਜੀ ਨੇ ਢਾਲ ਚੁੱਕੀ ਤੇ ਆਪ ਪਿੱਛੇ ਖੜ੍ਹ ਗਏ, ਅੱਖਾਂ ਬੰਦ ਕਰ ਲਈਆਂ, ਨੀਵੀਂ ਪਾ ਲਈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਚੱਲ ਰਹੀਆਂ ਨੇ। ਘਰ ਦੇ ਵਿੱਚ ਪਤਨੀ ਅਰਦਾਸਾਂ ਬੇਨਤੀਆਂ ਕਰ ਰਹੀ ਹੈ। ਇੱਧਰ ਕਲਗੀਧਰ ਪਾਤਸ਼ਾਹ ਜੀ ਨੇ ਬੰਦੂਕ ਚੁੱਕੀ ਅਤੇ ਭਾਈ ਲਾਲ ਸਿੰਘ ਜੀ ਦੇ ਹੱਥ ਵਿੱਚ ਫੜੀ ਢਾਲ ਦੇ ਉੱਤੇ ਨਿਸ਼ਾਨਾ ਸੇਧਿਆ। ਪਰ ਕਹਿੰਦੇ ਨਿਸ਼ਾਨਾ ਲਗਾਉਣ ਲੱਗੇ ਤਾਂ ਅੱਗੋਂ ਢਾਲ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਹੋ ਰਹੇ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਹੋ ਰਹੇ ਨੇ। ਇਸੇ ਹੀ ਤਰ੍ਹਾਂ ਗੁਰੂ ਸਾਹਿਬਾਂ ਦੇ ਦਰਸ਼ਨ ਉਹ ਢਾਲ ਦੇ ਵਿੱਚ ਹੋ ਰਹੇ ਨੇ। ਤੇ ਕਲਗੀਧਰ ਪਾਤਸ਼ਾਹ ਜੀ ਨੇ ਬੰਦੂਕ ਥੱਲੇ ਰੱਖ ਦਿੱਤੀ ਅਤੇ ਕਹਿਣ ਲੱਗੇ, ਭਾਈ ਲਾਲ ਸਿੰਘ ਜੀ, ਅੱਖਾਂ ਖੋਲ੍ਹੋ, ਸੱਚਮੁੱਚ ਤੁਹਾਡੀ ਇਹ ਢਾਲ ਬਹੁਤ ਮਜ਼ਬੂਤ ਹੈ, ਇਹਦੇ ਉੱਤੇ ਕੋਈ ਵੀ ਗੋਲੀ ਨਹੀਂ ਚਲਾ ਸਕਦਾ। ਇਹ ਕਹਿ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਲਾਲ ਸਿੰਘ ਜੀ ਨੂੰ ਕਿਹਾ, ਪੁੱਤਰ, ਤੇਰੇ ਤੇ ਇਹ ਪਰਚਾ ਪਿਆ ਹੀ ਨਹੀਂ ਸੀ। ਤੂੰ ਸੇਵਾ ਕੀਤੀ ਬੜੀ ਭਾਵਨਾ ਦੇ ਨਾਲ, ਬੜੀ ਮਿਹਨਤ ਦੇ ਨਾਲ, ਪਰ ਹਉਮੈ ਨਾਲ ਚੁੱਕ ਲਈ ਹੈ। ਭਾਰੀ ਸੰਗਤ ਦੇ ਵਿੱਚ ਆਪਣੀ ਹਉਮੈ ਦਾ ਪ੍ਰਗਟਾਵਾ ਕੀਤਾ ਸੀ। ਯਾਦ ਰੱਖੀਂ ਕਿ ਸਾਧ ਸੰਗਤ ਦੇ ਵਿੱਚ ਆ ਕੇ ਸਾਡੇ ਮਨ ਦੀ ਮੈਲ ਧੁੱਪ ਜਾਣੀ ਚਾਹੀਦੀ ਹੈ। ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਕਿ ਸਾਡੇ ਮਨ ਨੂੰ ਹੋਰ ਮੈਲ ਚੜ੍ਹ ਜਾਵੇ। ਕਹਿੰਦੇ ਭਾਈ ਲਾਲ ਸਿੰਘ ਜੀ ਨੇ ਫਿਰ ਮਾਫੀ ਮੰਗੀ, ਸਤਿਗੁਰ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਤੁਹਾਡੇ ਇਸ ਸਿੱਖ ਤੋਂ ਇਹ ਗਲਤੀ ਕਦੇ ਨਹੀਂ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ, ਇਸ ਵਾਰ ਬਖਸ਼ ਲਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਲਾਲ ਸਿੰਘ ਜੀ ਨੂੰ ਗਲ ਨਾਲ ਲਾ ਲਿਆ। ਸੋ ਸਾਧ ਸੰਗਤ ਜੀ, ਇਹ ਜੋ ਸਾਖੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਸਾਖੀ ਦੇ ਵਿੱਚੋਂ ਬਹੁਤ ਸਾਰੀਆਂ ਸਿੱਖਿਆਵਾਂ ਸਾਨੂੰ ਮਿਲਦੀਆਂ ਨੇ। ਸਭ ਤੋਂ ਪਹਿਲੀ ਸਿੱਖਿਆ, ਕਈ ਵਾਰ ਕੁਝ ਭੈਣ ਭਰਾ ਕਹਿ ਦਿੰਦੇ ਨੇ, ਅਸੀਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਰੋਜ਼ ਬਾਣੀ ਦਾ ਪਾਠ ਕਰਦੇ ਹਾਂ, ਬੜੀ ਸੇਵਾ ਕਰਦੇ ਹਾਂ, ਪਰ ਸੇਵਾ ਕਰਨ ਦੇ ਨਾਲ ਨਾਲ ਹਉਮੈ ਹੰਕਾਰ ਦੀ ਪੰਡ ਵੀ ਚੁੱਕੀ ਫਿਰਦੇ ਹਾਂ।
ਹਰ ਇੱਕ ਨੂੰ ਦੱਸਣਾ ਹੁੰਦਾ ਹੈ ਕਿ ਮੈਂ ਤਾਂ ਇੰਨਾ ਪਾਠ ਕਰਦਾ ਹਾਂ, ਇੰਨੀ ਸੇਵਾ ਕਰਦਾ ਹਾਂ। ਜਦੋਂ ਆਪਾਂ ਥਾਂ ਥਾਂ 'ਤੇ ਆਪਣੀ ਪਾਠ ਪੂਜਾ, ਆਪਣੀ ਸੇਵਾ ਦੀ ਚਰਚਾ ਕਰਦੇ ਹਾਂ, ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਆਉਂਦੀ ਹੈ, ਅਸੀਂ ਭੁੱਲ ਜਾਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਜਿਨ੍ਹਾਂ ਦੇ ਉੱਤੇ ਮਾਲਕ ਤਰਸ ਹੁੰਦਾ ਹੈ, ਖੁਸ਼ੀ ਹੁੰਦੀ ਹੈ, ਉਹੀ ਬੰਦੇ ਨਾਮ ਜਪ ਸਕਦੇ ਹਨ, ਉਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰ ਸਕਦੇ ਹਨ। ਕਦੇ ਵੀ ਕੋਈ ਵੀ ਚੀਜ਼ ਗੁਰੂ ਘਰ ਦੇ ਵਿੱਚ ਲੈ ਕੇ ਜਾਈਏ, ਕੋਈ ਵੀ ਸੇਵਾ ਗੁਰੂ ਘਰ ਦੇ ਵਿੱਚ ਜਾ ਕੇ ਕਰੀਏ ਜਾਂ ਗੁਰੂ ਸਾਹਿਬ ਜੀ ਦੀ ਪ੍ਰੇਰਨਾ ਸਦਕਾ ਕਿਤੇ ਵੀ ਸੇਵਾ ਕਰਨ ਦਾ ਮੌਕਾ ਮਿਲੇ, ਹੰਕਾਰ ਨਹੀਂ ਕਰਨਾ, ਕਿਉਂਕਿ ਹੰਕਾਰ ਜੇਕਰ ਆ ਜਾਵੇ ਕਿ ਆਹ ਕੰਮ ਮੈਂ ਕੀਤਾ ਹੈ, ਕਰਨ ਕਰਾਉਣ ਵਾਲੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਨੇ। ਜੇ ਉਹਨਾਂ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਲਈ ਯੋਗ ਬਣਾਇਆ ਹੈ, ਇਹ ਕੋਈ ਸੇਵਾ ਕਰਨ ਦੇ ਯੋਗ ਬਣਾਇਆ ਹੈ, ਤਾਂ ਅਸੀਂ ਸੇਵਾ ਕਰਦੇ ਹਾਂ। ਜੇ ਸਾਡੇ ਅੰਦਰ ਕੋਈ ਹੀਨਾ ਭਾਵ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੋਈ ਕਲਾ ਦਿੱਤੀ ਹੈ ਤੇ ਇਹ ਉਸ ਦੀ ਦਾਤ ਹੈ। ਕਦੇ ਵੀ ਆਪਣੀ ਕਿਸੇ ਵੀ ਕਾਬਲੀਅਤ ਦਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਹਉਮੈ ਹੰਕਾਰੀ ਬੰਦੇ ਦੀ ਕੋਈ ਥਾਂ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਦੋਂ ਕੋਈ ਢਹਿ ਕੇ ਜਾਂਦਾ ਹੈ, ਸੱਚੇ ਪਾਤਸ਼ਾਹ ਝੋਲੀਆਂ ਭਰ ਕੇ ਭੇਜਦੇ ਨੇ। ਪਰ ਜੇ ਕੋਈ ਆਪਣੀ ਹਉਮੈ ਹੰਕਾਰ ਲੈ ਕੇ ਜਾਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਵੱਡੇ ਵੱਡੇ ਹੰਕਾਰੀਆਂ ਦਾ ਹੰਕਾਰ ਟੁੱਟਦਾ ਹੈ। ਜਦੋਂ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੋਈ ਵੀ ਚੰਗਾ ਕੰਮ ਕਰਨਾ ਹੈ, ਗੁਰੂ ਘਰ ਦੇ ਵਿੱਚ ਕਰ ਰਹੇ ਹੋ ਜਾਂ ਸੇਵਾ ਕਰ ਰਹੇ ਹੋ, ਕਦੇ ਵੀ ਹਉਮੈ ਦਾ ਪ੍ਰਗਟਾਵਾ ਨਹੀਂ ਕਰਨਾ। ਇਹ ਕੰਮ ਮੈਂ ਕੀਤਾ ਹੈ ਇੰਝ ਨਹੀਂ ਕਹਿਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਰਵਾਇਆ ਹੈ। ਅਤੇ ਦੂਸਰੀ ਗੱਲ ਇਹ, ਸਿੱਖ ਦੇ ਉੱਤੇ ਜਦੋਂ ਵੀ ਕੋਈ ਵੱਡੀ ਬਿਪਤਾ ਪੈ ਜਾਵੇ, ਜਿੱਥੇ ਚਾਰੇ ਪਾਸਿਆਂ ਤੋਂ ਨਾ ਹੋ ਜਾਵੇ, ਉੱਥੇ ਵੀ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਹਨ। ਸੰਗਤ ਰੂਪੀ ਕੀਰਤਨ ਹੁੰਦਾ ਹੋਵੇ, ਸੰਗਤ ਰੂਪੀ ਨਾਮ ਜਪ ਕੇ ਅਰਦਾਸਾਂ ਬੇਨਤੀਆਂ ਕਰੀਏ, ਸਭ ਵੱਡੇ ਤੋਂ ਵੱਡੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਜਿਵੇਂ ਕਿ ਆਪਾਂ ਸਾਖੀ ਦੇ ਵਿੱਚ ਸੁਣਿਆ ਹੈ, ਪੂਰੀ ਰਾਤ ਪਤੀ ਪਤਨੀ ਨੇ ਸੰਗਤ ਦੇ ਨਾਲ ਬੈਠ ਕੇ ਨਾਮ ਜਪਿਆ ਤੇ ਗੁਰੂ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਵੀ ਇਹੋ ਮੱਤ ਦਿੰਦੇ ਹੁੰਦੇ ਸੀ ਕਿ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇ ਦਈਏ ਤਾਂ ਇਹ ਗੁਰੂ ਨਾਨਕ ਪਾਤਸ਼ਾਹ ਜੀ ਉਹ ਇੱਕ ਰਾਤ ਦੇ ਬਦਲੇ ਸਾਡੀਆਂ ਪਤਾ ਨਹੀਂ ਕਿੰਨੀਆਂ ਦੁੱਖਾਂ ਦੀਆਂ ਰਾਤਾਂ ਕੱਟ ਦਿੰਦੇ ਨੇ। ਇਸੇ ਕਰਕੇ ਹੀ ਰੈਣ ਸੁਭਾਗਿਆਂ ਦੇ ਸਮਾਗਮ ਚੱਲਦੇ ਨੇ। ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਾ ਦਈਏ ਤਾਂ ਪਤਾ ਨਹੀਂ ਕਿੰਨੀਆਂ ਦੁੱਖਾਂ ਦੀਆਂ ਰਾਤਾਂ ਵੱਧ ਜਾਂਦੀਆਂ ਨੇ।
ਸਾਧ ਸੰਗਤ ਜੀ, ਕੀਤੀ ਹੋਈ ਭਜਨ ਬੰਦਗੀ ਦਾ ਹੰਕਾਰ ਨਹੀਂ ਕਰਨਾ। ਸੰਗਤ ਜੀ, ਮਹਾਂਪੁਰਖ ਜੀ ਵੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ, ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲਾ ਦਈਏ, ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇ ਦਈਏ, ਤਾਂ ਉਹਦੇ ਬਦਲੇ ਗੁਰੂ ਨਾਨਕ ਪਾਤਸ਼ਾਹ ਜੀ ਸਾਡੀ ਜ਼ਿੰਦਗੀ ਦੇ ਦੁੱਖਾਂ ਦੀਆਂ ਕਿੰਨੀਆਂ ਰਾਤਾਂ ਕੱਟ ਦਿੰਦੇ ਹਨ। ਜੇਕਰ ਪੂਰੀ ਰਾਤ ਭਜਨ ਬੰਦਗੀ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਵੱਡੀ ਕਿਰਪਾ ਹੋ ਸਕਦੀ ਹੈ। ਪੂਰੀ ਰਾਤ ਦੇ ਵਿੱਚ ਕਰਨਾ ਕੀ ਹੈ? ਭਜਨ ਬੰਦਗੀ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਈਏ। ਕੋਈ ਵਾਹਿਗੁਰੂ ਵਾਹਿਗੁਰੂ ਕਰ ਲਵੇ, gurbani ਦਾ ਪਾਠ ਕਰ ਲਵੇ, ਸੰਗਤ ਰੂਪੀ ਨਾਮ ਜਪਣਾ, ਕੀਰਤਨ ਕਰਨਾ, ਨਿਤਨੇਮ ਕਰਨਾ। ਬਹੁਤ ਸਾਰੇ ਸਮਾਗਮ ਹੁੰਦੇ ਹਨ ਜੋ ਰਾਤ ਦਸ ਵਜੇ ਤੋਂ ਸ਼ੁਰੂ ਹੋ ਕੇ ਸਵੇਰੇ ਚਾਰ ਵਜੇ ਤੱਕ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਾਮਲ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਹਾਸਲ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।